ਖਬਰ ਦੇਖਣ ਤੋਂ ਪਹਿਲਾਂ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਨਵੀਆਂ ਨਿਊਜ਼ ਅਪਡੇਟਸ ਤੁਹਾਡੇ ਮੋਬਾਈਲ ਤੱਕ ਰੋਜ਼ਾਨਾ ਪਹੁੰਚਦੀਆਂ ਰਹਿਣ। ਦੇ ਨਜ਼ਦੀਕੀ ਪਿੰਡ ਖੇੜਾ ਵਿਖੇ ਇੱਕ ਨੌਜਵਾਨ ਨੇ ਦਸ ਤੋਂ ਬਾਰਾਂ ਨੌਜਵਾਨਾਂ ਅਤੇ ਉਹਨਾਂ ਦੇ ਮਾਪਿਆਂ ਤੇ ਕੁੱਟਮਾਰ ਕਰਨ ਦੇ ਗੰਭੀਰ ਆਰੋਪ ਲਗਾਏ। ਜਾਣਕਾਰੀ ਦਿੰਦਿਆਂ ਗੌਰਵ ਕਲੇਰ ਪਿੰਡ ਖੇੜਾ ਨੇ ਦੱਸਿਆ ਕਿ ਉਸ ਦੇ ਗੁਆਂਢ ਵਿੱਚ ਰਹਿੰਦੇ ਕੁਝ ਨੌਜਵਾਨਾਂ ਅਤੇ ਉਹਨਾਂ ਦੇ ਮਾਪਿਆਂ ਨੇ ਉਸ ਨਾਲ ਕੁੱਟਮਾਰ ਕੀਤੀ ਅਤੇ ਉਸ ਦੇ ਹੱਥ ਅਤੇ ਪੈਰ ਦੋਵੇਂ ਤੋੜ ਦਿੱਤੇ। ਗੰਭੀਰ ਹਾਲਤ ਵਿੱਚ ਉਸ ਨੂੰ ਉਸ ਦੇ ਮਾਤਾ ਸਿਵਲ ਹਸਪਤਾਲ ਫਗਵਾੜਾ ਲੈ ਕੇ ਆਈ ਅਤੇ ਦਾਖਲ ਕਰਵਾਇਆ। ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਗੌਰਵ ਕਲੇਰ ਨੇ ਦੱਸਿਆ ਕਿ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ, ਪਰ ਹਾਲੇ ਕਿਸੇ ਵੀ ਨੂੰ ਕਾਬੂ ਨਹੀਂ ਕੀਤਾ ਗਿਆ। ਜਦਕਿ ਗੌਰਵ ਕਲੇਰ ਦੇ ਮਾਪਿਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ। ਦੇਖੋ ਕੀ ਹੈ ਸਾਰਾ ਮਾਮਲਾ, ਕਿਉਂ ਤੋੜੇ ਗਏ ਨੌਜਵਾਨ ਦੇ ਦੋਵੇਂ ਪੈਰ ਅਤੇ ਦੋਵੇਂ ਹੱਥ, ਆਖਿਰ ਕਿਸ ਨੇ ਲਿਆ ਕਾਨੂੰਨ ਨੂੰ ਆਪਣੇ ਹੱਥਾਂ ਵਿੱਚ। ਹੋਰ ਨਵੀਆਂ ਨਿਊਜ਼ ਅਪਡੇਟਸ ਦੀ ਜਾਣਕਾਰੀ ਸਭ ਤੋਂ ਪਹਿਲਾਂ ਪ੍ਰਾਪਤ ਕਰਨ ਲਈ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਹਾਂਜੀ ਭਾਈ, ਕੀ ਨਾਮ ਹੈ ਜੀ ਆਪਣਾ?
ਗੌਰਵ ਕਲੇਰ ਜੀ।
ਕਿਹੜਾ ਪਿੰਡ ਆਪਣਾ?
ਖੇੜਾ।
ਕਿਹੜਾ। ਕੀ ਕਾਰਨ ਹੋਇਆ ਜਿਹੜਾ ਤੁਹਾਡੇ ਕਹਿੰਦੇ ਦੋਨੋਂ ਲੱਤਾਂ ਤੇ ਬਾਹਾਂ ਤੋੜੀਆਂ ਗਈਆਂ, ਕਿਹਨਾਂ ਨੇ ਤੋੜੀਆਂ, ਕੀ ਕਾਰਨ ਸੀ ਇਹ?
ਮੈਂ ਦੱਸਦਾ ਭਾਈ, ਸਾਡੇ ਪਿੰਡ ਦੇ ਸੀਗੇ ਮੁੰਡੇ ਦਸ ਕੁ ਜਣੇ ਦਾ ਵਿੱਚ।
ਅਹ ਕੀ ਨਾਮ ਸੀ ਉਹਨਾਂ ਦੇ?
ਇਹ ਗੁਰਪ੍ਰੀਤ ਕਲੇਰ, ਰੋਹਿਤ ਕਲੇਰ, ਮਨੀ ਕਲੇਰ, ਰਾਹੁਲ ਕਲੇਰ, ਵਿਸ਼ਾਲ ਕਲੇਰ, ਪ੍ਰਿੰਸ ਕਲੇਰ ਤੇ ਇੱਕ ਅਹ, ਸੰਦੀਪ ਕਲੇਰ, ਘੁੱਦਾ ਕਹਿੰਦੇ ਉੱਦਾਂ ਜੀ ਉਹਨੂੰ, ਤੇ ਸੌਰਵ ਕਲੇਰ, ਤੇ ਬਾਕੀ ਉਹਨੇ ਮੁੰਡੇ ਬਾਹਰੋਂ ਸੱਦੇ ਸੀ, ਉਹਨਾਂ ਨੇ ਮੂੰਹ ਬੰਨੇ ਸੀ, ਉਹ ਪਛਾਣ ਨਹੀਂ ਹੋਏ, ਤੇ ਇੱਕ ਪੰਕਜ ਸੀ ਮੁੰਡਾ ਭਾਣੋਕੀ ਦਾ।
ਕੀ ਕਾਰਨ ਕੀ ਹੈ ਤੁਹਾਨੂੰ ਜਿਹੜਾ ਕਿੱਥੇ ਲੈ ਕੇ ਗਏ, ਕਿੱਦਾਂ ਇਹ ਘਟਨਾ ਵਾਪਰੀ ਹੈ?
ਮੈਂ ਰਾਜਾ ਸਾਹਿਬ ਤੋਂ ਮੱਥਾ ਟੇਕ ਕੇ ਆਉਂਦਾ ਪਿਆ ਸੀ ਜੀ, ਤੇ ਗੋਬਿੰਦਪੁਰੇ ਮੇਰੇ ਪਿੱਛੇ ਦਸ ਬਾਰਾਂ ਜਣੇ ਪੈ ਗਏ ਉਹ, ਤੇ ਮੈਂ ਜਿਹੜੀ ਗਲੀ 'ਚ ਵੜਿਆ ਉਹ ਗਲੀ ਬੰਦ ਸੀਗੀ, ਤੇ ਉੱਥੇ ਆਉਂਦੇ ਹੀ ਮੇਰੇ ਖੰਡੇ ਮਾਰਨ ਲੱਗ ਪਏ ਲੱਤਾਂ ਬਾਹਾਂ ਤੇ, ਮੈਨੂੰ ਸੱਟ ਲਿਆ ਉੱਥੇ। ਉੱਥੇ ਲੱਤਾਂ ਤੇ ਜ਼ੋਰ ਜ਼ੋਰ ਦੀ ਮਾਰਨ ਲੱਗ ਪਏ, ਫਿਰ ਮੈਨੂੰ ਮੋਟਰਸਾਈਕਲ ਤੇ ਬਿਠਾ ਕੇ ਉੱਥੇ ਗਰਾਊਂਡ 'ਚ ਲੈ ਗਏ ਸਾਡੇ ਪਿੰਡ ਕੋਲ ਬੀਬੀ ਭਾਨੀ। ਮੇਰੇ ਹੱਥ ਵੀ ਬੰਨ੍ਹ ਤੇ, ਮੇਰਾ ਮੂੰਹ ਵੀ ਬੰਨ੍ਹਤਾ, ਮੇਰੇ ਪੈਰ ਵੀ ਬੰਨ੍ਹ ਤੇ। ਉੱਥੇ ਹੋਰ ਵੀ ਕਿੰਨੇ ਮੁੰਡੇ ਸੀਗੇ, ਤੇ ਉਹਨਾਂ ਨੇ ਮੇਰੀ ਖੱਬੀ ਲੱਤ ਤੇ ਤਿੰਨ ਬੈਟ ਤੋੜੇ, ਸੱਤ ਅੱਠ ਬੰਜੇ ਤੋੜੇ, ਤੇ ਉੱਥੇ ਮੈਨੂੰ ਚੰਗਾ ਹੀ ਕੁੱਟਿਆ ਕਾਟਿਆ। ਵੀਡੀਓ ਬਣਾਉਂਦੇ ਸੀ ਮੇਰੀ। ਬਾਹਰੋਂ ਇੱਕ ਉਹਦੇ ਭਰਾ ਦਾ ਫੋਨ ਆਇਆ ਹੋਇਆ ਸੀ, ਉਹ ਉਹਨਾਂ ਨੂੰ ਦੱਸਦਾ ਸੀ ਵੀ ਇੱਦਾਂ ਇੱਦਾਂ ਕਰੋ, ਵੀ ਉਹਦੀ ਲੱਤ ਤੋੜੋ, ਆਹ ਵਾਲੀ ਲੱਤ ਤੋੜੋ, ਇੱਦਾਂ ਬਾਂਹ ਤੋੜੋ। ਤੇ ਉਹ ਮੈਨੂੰ ਕਹਿੰਦੇ ਸੀ ਵੀ ਮਾਫੀ ਮੰਗ, ਤੇ ਮੈਂ ਮਾਫੀ ਮੰਗੀ ਨਹੀਂ, ਮੈਨੂੰ ਕੁੱਟੀ ਗਏ। ਤੇ ਉਹ ਤੋਂ ਬਾਅਦ ਚ ਆਪਣੇ ਘਰ ਲੈ ਗਏ, ਤੇ ਫਿਰ ਘਰ ਜਾ ਕੇ ਉਹਦੇ ਡੈਡੀ ਨੇ ਤੇ ਉਹਦੀ ਮੰਮੀ ਨੇ ਤੇ ਇੱਕ ਹੋਰ ਮੁੰਡਾ ਸੀ ਉਹਦੀ ਮੰਮੀ ਨੇ, ਰੋਹਿਤ ਅਹ ਰੋਹਿਤ ਤੇ ਮਨੀ ਦੀ ਮੰਮੀ ਨੇ ਤੇ ਗੋਪੀ ਹੁਣਾਂ ਦੀ ਮੰਮੀ ਨੇ, ਉਹਨਾਂ ਨੇ ਮੇਰੀਆਂ ਬਾਹਾਂ ਫੜੀਆਂ ਤੇ ਲੱਤਾਂ ਫੜੀਆਂ ਤੇ ਉਹਨਾਂ ਦੇ ਮੁੰਡਿਆਂ ਦੇ ਮੇਰੀਆਂ ਲੱਤਾਂ ਤੇ ਰੋਡਾਂ ਮਾਰੀਆਂ।
ਨਹੀਂ, ਜਿੱਦਾਂ ਤੁਸੀਂ ਕਹਿੰਦੇ ਵੀ ਉਹਨਾਂ ਨੇ ਅ, ਤੁਹਾਨੂੰ ਘਰ ਲੈ ਕੇ ਗਏ, ਕੋਈ ਰੰਜਿਸ਼ ਜਾਂ ਕੀ ਕਾਰਨ ਸੀ ਜਿਹੜਾ ਤੁਹਾਨੂੰ ਲੈ ਕੇ ਗਏ ਖਿੱਚ ਕੇ?
ਹਾਂਜੀ।
ਕੋਈ ਗੱਲ ਤਾਂ ਹੋਈ ਹੋਊਗੀ।
ਹਾਂਜੀ, ਉੱਦਾਂ ਸਾਲ ਕੁ ਪਹਿਲਾਂ ਅੰਕਲ ਥੋੜ੍ਹੀ ਜਿਹੀ ਸਾਡੀ ਹੋਈ ਸੀਗੀ ਤੇ ਉਹ ਇੱਦੇ ਪੰਚਾਇਤ ਦੇ ਵਿੱਚ ਰਾਜੀਨਾਮਾ ਸਾਡਾ ਹੋ ਗਿਆ ਸੀ ਲਿਖ ਲਿਖਾਈਆ ਕਰਾ ਕੇ। ਉਹ ਵੀ ਸਾਡੇ ਦੇ ਕੋਲ ਸਾਰਾ ਡਾਕੂਮੈਂਟ ਪਿਆ ਆ ਰਾਜੀਨਾਮੇ ਦਾ, ਤੇ ਉਹਨੇ ਸਾਲ ਬਾਅਦ ਫੇਰ ਮੇਰੇ ਨਾਲ ਇੱਦਾਂ ਕੀਤੀ ਆ।
ਠੀਕ ਹੈ ਜੀ, ਇਹ ਪੁਰਾਣੀ ਰੰਜਿਸ਼ ਹੀ ਚੱਲਦੀ ਹੈ ਕੋਈ?
ਹਾਂਜੀ।
ਪੁਰਾਣੀ ਕਿਸੇ ਰੰਜਿਸ਼ ਕਰਕੇ ਤੁਹਾਡੇ ਨਾਲ ਕੁੱਟਮਾਰ ਹੋਈ ਪਿੱਛੇ?
ਹਾਂ ਹਾਂ ਉੱਦਾਂ ਹਾਂਜੀ ਮਾੜੀ ਜਿਹੀ ਹੋਈ ਸੀਗੀ, ਤੁਹਾਨੂੰ ਦੱਸਿਆ ਵੀ ਰਾਜੀਨਾਮਾ ਹੋ ਗਿਆ ਸੀ ਤੇ ਮੇਰੇ ਦਿਲ 'ਚ ਇੱਦਾਂ ਦੀ ਕੋਈ ਗੱਲ ਨਹੀਂ ਸੀ, ਨਾ ਮੈਨੂੰ ਪਤਾ ਸੀ ਮੈਨੂੰ ਇਕੱਲੇ ਨੂੰ ਉਹ ਚੱਕ ਕੇ ਲਗਾਏ।
ਤੇ ਹੁਣ ਤੁਹਾਡੇ ਕੀ ਕਿੱਥੇ ਕਿੱਥੇ ਸੱਟਾਂ ਲੱਗੀਆਂ ਨੇ?
ਇਹ ਮੇਰੀਆਂ ਦੋਨੇ ਲੱਤਾਂ ਤੋੜਤੀਆਂ ਜੀ, ਦੋਨੋਂ ਬਾਹਾਂ, ਤੇ ਮੈਨੂੰ ਉਹਨਾਂ ਨੇ ਆਪਣੇ ਘਰ ਕੁੱਟ ਕੇ ਲੰਮਾ ਪਾ ਲਿਆ ਸੀ ਤੇ ਉਹਨਾਂ ਨੇ ਟੋਆ ਪੱਟ ਲਿਆ ਸੀਗਾ, ਮੈਨੂੰ ਉੱਥੇ ਨਾ ਮਾਰ ਕੇ ਦੱਬਣ ਲੱਗੇ ਸੀ। ਉਹਦਾ ਡੈਡੀ ਮੇਰੇ ਸਿਰ 'ਤੇ ਘਣ ਮਾਰਨ ਲੱਗਾ ਸੀ ਤੇ ਜਦ ਤੱਕ ਮੇਰੇ ਮੰਮਾ ਆ ਗਏ ਉਹਨਾਂ ਦੇ ਘਰ ਤੇ ਉਹਨੇ ਮੇਰੇ ਨਾ ਸਿਰ ਤੇ ਪਿਸਤੌਲ ਰੱਖਤਾ ਕੱਢ। ਉਹ ਦੇਖਿਆ ਮੈਂ ਬੇਹੋਸ਼ ਹੋ ਗਿਆ। ਉਸ ਤੋਂ ਬਾਅਦ 'ਚ ਮੇਰੀ ਮੰਮਾ ਨੂੰ ਨੀ ਪਤਾ ਕੀ ਹੋਇਆ ਕੀ ਨਹੀਂ, ਇਹ ਮੈਨੂੰ ਚੱਕ ਕੇ ਲੈ ਕੇ ਆਏ, ਮੈਨੂੰ ਹੋਰ ਸੁਰਤ ਹੀ ਨਹੀਂ ਸੀ ਬਿਲਕੁਲ।
ਇਹ ਪਿਸਤੌਲ ਕਿਹਨਾਂ ਨੇ ਰੱਖਤਾ ਜੀ?
ਬਲਵੀਰ ਚੰਦ ਨੇ ਜੀ, ਵੀਰੂ ਨੇ, ਉਹਨਾਂ ਦੇ ਡੈਡੀ ਨੇ।
ਠੀਕ ਹੈ ਜੀ, ਤੇ ਘਣ ਚੱਕ ਕੇ ਉਹ ਤੁਹਾਨੂੰ ਮਾਰਨਾ ਕਿ- ਮਾਰਨ ਲਈ ਕਿ ਕੀ ਕੋਈ ਖਾਸ ਗੱਲ ਕਾਹਦੇ ਲਈ ਮਾਰਨਾ ਚਾਹੁੰਦੇ?
ਹਾਂਜੀ, ਮੇਰੇ ਮੇਰੇ ਸਿਰ ਤੇ ਘਣ ਮਾਰਨ ਲੱਗੇ ਸੀਗੇ ਜੀ ਉਹ। ਇਹ ਹੁਣ ਉਹਨਾਂ ਨੂੰ ਪਤਾ ਹੋਊਗਾ ਵੀ ਇੰਨਾ ਗੁੱਸਾ ਕਿਉਂ ਉਹਨਾਂ ਦੇ ਦਿਲ 'ਚ ਕਿਉਂ ਨਹੀਂ।
ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਕੌਰ ਜੀ।
ਮਨਜੀਤ ਕੌਰ ਜੀ, ਜਿਹੜਾ ਤੁਹਾਡੇ ਬੇਟੇ ਨਾਲ ਕੁੱਟਮਾਰ ਹੋਈ ਆ ਤੇ ਤੁਸੀਂ ਮੌਕੇ ਤੇ ਵੀ ਗਏ ਆ, ਇਹਨੂੰ ਬਚਾ ਕੇ ਲਿਆਂਦਾ, ਕੀ ਕਾਰਨ ਸੀ, ਕੀ ਹੋਇਆ ਜੀ ਇਹ?
ਹਾਂਜੀ। ਸਰ, ਮੈਨੂੰ ਕੋਈ ਪਤਾ ਨਹੀਂ, ਮੇਰੇ ਕੋਲੋਂ ਰਾਜਾ ਸਾਹਿਬ ਮੱਥਾ ਟੇਕਣ ਗਿਆ, ਉੱਥੋਂ ਮੇਰੇ ਨਾਲ ਇਹਦੀ ਗੱਲ ਹੋਈ ਆ। ਕਹਿੰਦਾ ਮੰਮਾ ਮੈਂ ਦਸਾਂ ਮਿੰਟਾਂ ਤੱਕ ਘਰ ਪਹੁੰਚ ਜਾਣਾ। ਦਸਾਂ ਮਿੰਟਾਂ ਬਾਅਦ ਇਹਦਾ ਫੋਨ, ਜਾਣੀ ਕਿ ਅਸੀਂ ਕਰਦੇ ਪਏ ਸੀ, ਸਾਨੂੰ ਦੋ ਘੰਟੇ ਹੋ ਗਏ ਸੀ, ਇਹਦਾ ਫੋਨ ਨਹੀਂ ਸੀ ਲੱਗਦਾ। ਮੈਸੇਜ ਵਗੈਰਾ ਸਾਰੇ ਜਾਂਦੇ ਸੀ, ਫੋਨ ਚੱਕਦਾ ਨਹੀਂ ਸੀ ਪਿਆ। ਅਸੀਂ ਫਿਰ ਆਲੇ ਦੁਆਲੇ ਭੱਜ ਨੱਠ ਕਰ ਦਿੱਤੀ, ਫਿਰ ਸਾਨੂੰ ਪਤਾ ਲੱਗਾ ਕਿ ਤੁਹਾਡਾ ਬੇਟਾ ਉਹਨਾਂ ਦੇ ਹਵਾਲੇ ਆ। ਜਦੋਂ ਅਸੀਂ ਮਾਵਾਂ ਧੀਆਂ ਘਰ 'ਚ ਇਕੱਲੀਆਂ ਹੀ ਸੀਗੀਆਂ, ਜਦੋਂ ਸਰ ਅਸੀਂ ਪਹੁੰਚੇ, ਮੈਂ ਆਪਣੇ ਬੇਟੇ ਨੂੰ ਉੱਥੇ ਲਹੂ ਲੁਹਾਨ ਦੇਖਿਆ, ਖੂਨ ਦੇ ਛੱਪੜ ਦੇ ਵਿੱਚ ਪਿਆ ਸੀ। ਸਾਰੇ ਜਣੇ ਦੇ ਕੋਈ ਹਨਾ ਹੱਥ ਦੇ ਵਿੱਚ ਤਲਵਾਰਾਂ, ਕਿਸੇ ਦੇ ਹੱਥ ਦੇ ਵਿੱਚ ਕੁਛ, ਜਿਹੜਾ ਉਹਨਾਂ ਦਾ ਮੁੰਡਿਆਂ ਦਾ ਬਾਪ ਆ ਉਹਦੇ ਹੱਥ ਦੇ ਵਿੱਚ ਪਿਸਤੌਲ ਸੀ, ਮੇਰੇ ਬੇਟੇ ਦੇ ਸਿਰ ਦੇ ਉੱਤੇ ਰੱਖੀ ਪਈ ਸੀ, ਕਿਸੇ ਦੇ ਹੱਥ 'ਚ ਕਣ ਸੀ। ਮੈਂ ਜਾ ਕੇ ਉੱਪਰ ਲੰਮੀ ਪੈ ਗਈ। ਆਹ ਦੇਖ ਲਓ, ਮੇਰੀ ਕੋਟੀ ਵੀ ਖੂਨ ਨਾਲ ਲਿਬੜੀ ਹੋਈ ਆ, ਮੇਰੇ ਕੱਪੜੇ ਵੀ ਖੂਨ ਨਾਲ ਲਿਬੜੇ ਹੋਏ ਆ।
ਕੀ ਕਾਰਨ ਸੀ ਜਿਹੜਾ, ਤੁਹਾਨੂੰ ਕੀ ਲੱਗਦਾ ਕੀ ਕਾਰਨ ਸੀ ਜਿਹੜਾ ਤੁਹਾਡੇ ਬੇਟੇ ਨਾਲ ਕੁੱਟਮਾਰ ਕੀਤੀ?
ਮੇਰੇ ਬੇਟੇ ਨਾਲ ਹੋਈ ਅੱਜ ਤੋਂ ਇੱਕ ਸਾਲ ਪਹਿਲਾਂ ਉਹਨਾਂ ਦੀ ਖੁੰਦਕ ਹੋਈ ਸੀ, ਸਾਡੀ ਰਾਜ਼ੀਨਾਮਾ ਹੋ ਗਿਆ ਸੀਗਾ ਛੇ ਮਹੀਨੇ ਪਹਿਲਾਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਸੀਗੀ। ਮੇਰਾ ਬੇਟਾ ਆਧਾਰ ਕਾਰਡ ਅਪਡੇਟ ਕਰਾ ਕੇ ਆਇਆ, ਉੱਧਰ ਮੈਂ ਉਹਦੀ ਪਾਸਪੋਰਟ ਦੀ ਇੰਟਰਵਿਊ ਚੱਕਣੀ ਸੀ ਜਿੱਦਣ ਇਹਨਾਂ ਨੇ ਮੇਰੇ ਬੇਟੇ ਦੇ ਨਾਲ ਇਹ ਕੰਮ ਕੀਤਾ। ਦੋ ਘੰਟੇ ਅਸੀਂ ਉੱਥੇ ਘੁੰਮ ਘੁੰਮ ਕੇ ਥੱਕ ਗਏ, ਸਾਨੂੰ ਕਿਸੇ ਨੇ ਸੂਹ ਨਹੀਂ ਦਿੱਤੀ ਕਿ ਤੁਹਾਡਾ ਬੇਟਾ ਕਿੱਥੇ ਹੈਗਾ ਕਿੱਥੇ ਨਹੀਂ।
ਤੇ ਹੁਣ ਇੱਥੇ ਤੁਸੀਂ ਪੁਲਿਸ ਨੂੰ ਕੰਪਲੇਂਟ ਕਰਤੀ ਹੈ ਜੀ?
ਹਾਂਜੀ, ਪੁਲਿਸ ਨੂੰ ਕੰਪਲੀਟ ਕਰਤੀ ਆ ਜੀ। ਮੈਨੂੰ ਇਨਸਾਫ ਚਾਹੀਦਾ, ਮੇਰੇ ਬੱਚਿਆਂ ਨੂੰ ਤਾਂ ਸਾਨੂੰ ਖਤਰਾ, ਇਹਨਾਂ ਨੇ ਸਾਨੂੰ ਮਾਰਨ ਦੀ ਧਮਕੀ ਦਿੱਤੀ ਆ। ਉਹਨਾਂ ਦੇ ਕੋਲ ਅਸਲਾ ਸੀਗਾ। ਜਦੋਂ ਅਸੀਂ ਉੱਥੇ ਪਹੁੰਚੇ ਉਸ ਵੇਲੇ ਉਹਨਾਂ ਨੇ ਮੁੰਡਿਆਂ ਨੇ ਆਪਣੇ ਬਾਪ ਦੇ ਕੋਲੋਂ ਪਿਸਤੌਲ ਫੜ ਕੇ ਉਹਨੂੰ ਅੰਦਰ ਕਰ ਦਿੱਤਾ ਤੇ ਬਾਹਰੋਂ ਦਰਵਾਜ਼ਾ ਲਾ ਦਿੱਤਾ। ਉਹਨਾਂ ਦੇ ਘਰਦਿਆਂ ਨੇ ਮੈਨੂੰ ਇੰਨੀਆਂ ਗਾਲਾਂ ਕੱਢੀਆਂ ਹਨ, ਜਿਹੜੇ ਉਹ ਮੁੰਡੇ ਸੀ ਉਹ ਵੀ ਮੈਨੂੰ ਬਹੁਤ ਜ਼ਿਆਦਾ ਗੰਦ ਵਾ ਤੇ ਮੇਰੀ ਬੇਟੀ ਦੇ ਨਾਲ ਵੀ ਧੱਕਾ ਹੋਇਆ, ਮੇਰੇ ਨਾਲ ਵੀ ਹੋਇਆ। ਉਹਨਾਂ ਨੇ ਮੈਨੂੰ ਇੱਥੋਂ ਤੱਕ ਵੀ ਕਿਹਾ ਕਿ ਆਪਣੇ ਮੁੰਡੇ ਨੂੰ ਇੱਥੋਂ ਲੈ ਜਾ, ਜੇ ਚੰਗੀ ਚਾਹੁੰਦੀ ਨਹੀਂ ਤਾਂ ਟੋਆ ਦੱਬ ਕੇ ਇੱਥੇ ਕੱਢ ਦੇਣਾ। ਘੰਟਾ ਮੈਂ ਬਿਲਾਪਦੀ ਰਹੀ ਉੱਥੇ, ਮੇਰੇ ਲਾਗੇ ਕੋਈ ਨਹੀਂ ਲੱਗਾ। ਫਿਰ ਇੱਕ ਬੰਦੇ ਨੂੰ ਅਸੀਂ ਫੋਨ ਕੀਤਾ, ਉਹ ਗੱਡੀ ਲੈ ਕੇ ਆਇਆ ਤੇ ਅਸੀਂ ਬੇਟੇ ਨੂੰ ਉੱਥੋਂ ਹਸਪੀਟਲ ਲੈ ਕੇ ਪਹੁੰਚੇ।
ਕੋਈ ਤੁਹਾਡਾ ਚਮਨ ਲਾਲ ਜੀ, ਜਿਹੜਾ ਤੁਹਾਡੇ ਬੇਟੇ ਨਾਲ ਕੁੱਟਮਾਰ ਹੋਈ ਹੈ, ਇਹ ਕੀ ਕੀ ਗੱਲ ਹੋਈ ਹੈ ਜੀ?
ਚਮਨ ਲਾਲ।
ਕੀ ਘਟਨਾ ਵਾਪਰੀ ਹੈ?
ਘਟਨਾ ਇਹ ਆ ਕਿ ਜੀ ਉਹ ਇਸ ਸਮੇਂ ਦੇ ਵਕਤ ਦੇ ਗੁੰਡੇ ਆ, ਉਹ ਬਦਮਾਸ਼ ਹੈ। ਆਲੇ ਦੁਆਲੇ ਲੋਕਾਂ ਨੂੰ ਜੋ ਰਾਤ ਬਰਾਤੇ ਦਿਨ ਰਾਤ ਲੁੱਟਦੇ ਆ, ਲੋਕਾਂ ਨੂੰ ਮਾਰਦੇ ਆ, ਜੋ ਵੀ ਘਟਨਾਵਾਂ ਆਲੇ ਦੁਆਲੇ ਚੋਰੀ ਦੀਆਂ, ਡਾਕੇ ਦੀਆਂ, ਲੁਟੇਰੇ ਉਹਨਾਂ ਦੀਆਂ ਹੁੰਦੀਆਂ, ਉਹ ਇਹ ਕਰਦੇ ਆ। ਇਹਨਾਂ ਦੇ ਕੋਲ ਨਜਾਇਜ਼ ਅਸਲਾ। ਉਹਨਾਂ ਨੇ ਸਾਨੂੰ ਧਮਕੀ ਦਿੱਤੀ ਹੈ ਕਿ ਅਸੀਂ ਸਾਰਾ ਪਰਿਵਾਰ ਮਾਰਨਾ, ਅੱਜ ਤਾਂ ਇਹਦੇ ਲਈ ਟੋਆ ਪੱਟਿਆ, ਕੱਲ੍ਹ ਨੂੰ ਤੇਰੇ ਵਾਸਤੇ ਪੱਟਣਾ। ਸਾਰੇ ਪਰਿਵਾਰ ਨੂੰ ਸਾਨੂੰ ਖਤਰਾ ਆ। ਉਹਨਾਂ ਦੇ ਕੋਲ ਨਜਾਇਜ਼ ਅਸਲਾ। ਉਹਨਾਂ ਨੇ ਮੇਰੇ ਬੇਟੇ ਦੀਆਂ ਦੋਵੇਂ ਲੱਤਾਂ, ਦੋਵੇਂ ਬਾਹਾਂ ਤੋੜ ਦਿੱਤੀਆਂ। ਦੋ ਘੰਟੇ ਉਹਨਾਂ ਨੇ ਇਹਨੂੰ ਗਨ ਪੁਆਇੰਟ ਦੇ ਉੱਤੇ ਲਿਜਾ ਕੇ ਟੌਰਚਰ ਕੀਤਾ। ਇਹਦੀਆਂ ਲੱਤਾਂ ਬਾਹਾਂ ਤੋੜ ਕੇ ਆਪਣੇ ਘਰ ਲਿਜਾ ਕੇ ਇਰਾਦਾ ਕਤਲ ਦੇ ਨਾਲ ਇਹਨਾਂ ਦੇ ਉੱਪਰ ਇੰਨਾ ਕੁ ਤਸ਼ੱਦਦ ਕੀਤਾ ਕਿ ਦੇਖਿਆ ਨਹੀਂ ਜਾ ਸਕਦਾ, ਬਰਦਾਸ਼ਤ ਨਹੀਂ ਕਰ ਸਕਦੇ। ਮੇਰੇ ਕੋਲ ਸੀਸੀਟੀਵੀ ਕੈਮਰਿਆਂ ਦੀਆਂ ਫੁਟੇਜ ਪਈਆਂ, ਜਿਹਦੇ ਵਿੱਚ ਇਹਦੀਆਂ ਲੱਤਾਂ ਟੁੱਟੀਆਂ ਹੋਈਆਂ ਤੇ ਇਹਨੂੰ ਘੜੀਸ ਕੇ ਲਿਆਉਂਦੇ ਆ। ਜਦੋਂ ਇਹ ਡਿੱਗ ਪੈਂਦਾ ਤੇ ਲੱਤਾਂ ਬਾਹਾਂ ਦੇ ਮਾਰ ਮਾਰ ਕੇ ਇੰਨਾ ਕੁ ਤਸ਼ੱਦਦ ਕਰਦੇ, ਮੈਂ ਬਿਆਨ ਨਹੀਂ ਕਰ ਸਕਦਾ ਕਿ ਮੈਂ ਅੱਜ ਬਾਪ ਹੁੰਦੇ ਹੋਏ ਮੇਰਾ ਦਿਲ ਰੋਂਦਾ, ਇੱਕ ਸਾਧੂ ਫਕੀਰ ਹੁੰਦੇ ਹੋਏ ਮੇਰਾ ਦਿਲ ਰੋਂਦਾ। ਮੈਂ ਅੱਜ ਤੱਕ ਕਿਸੇ ਦਾ ਬੁਰਾ ਨਹੀਂ ਕੀਤਾ, ਪਰ ਮੇਰੇ ਨਾਲ ਇੰਨਾ ਬੁਰਾ ਕਿਉਂ ਹੋਇਆ? ਮੈਂ ਪ੍ਰਸ਼ਾਸਨ ਦੇ ਅੱਗੇ ਮੰਗ ਕਰਦਾ ਕਿ ਇਹਨਾਂ ਵਕਤ ਦੇ ਗੁੰਡਿਆਂ ਨੂੰ ਨੱਥ ਪਾਈ ਜਾਵੇ, ਇਹਨਾਂ ਤੇ ਬਣਦੀ ਹੋਈ ਕਾਰਵਾਈ ਕੀਤੀ ਜਾਵੇ। ਮੈਨੂੰ ਇਨਸਾਫ ਚਾਹੀਦਾ। ਇਸ ਬੱਚੇ ਨੂੰ ਅੱਜ ਉਹ ਜਵਾਨੀ ਦੀ ਦਹਲੀਜ਼ ਤੇ ਪੈਰ ਰੱਖਿਆ ਸੀ, ਜਿਹਨੇ ਸੋਹਣੇ ਸੋਹਣੇ ਸੁਪਨੇ ਦੇਖੇ ਸੀ ਕਿ ਮੈਂ ਜੀਵਨ ਦੇ ਵਿੱਚ ਆਹ ਬਣੂੰਗਾ, ਆਹ ਕਰੂੰਗਾ। ਅੱਜ ਉਹਨਾਂ ਨੇ ਰੱਦੀ ਕਰਤਾ, ਸਾਰੀ ਉਮਰ ਕੁਝ ਕਰਨ ਜੋਗਾ ਨਹੀਂ ਛੱਡਿਆ। ਮੈਂ ਚਾਹੁੰਦਾ ਕਿ ਕਾਨੂੰਨ ਮੇਰਾ ਸਾਥ ਦੇਵੇ, ਕਿ ਕਾਨੂੰਨ ਮੈਨੂੰ ਇਨਸਾਫ ਦਿਵਾਵੇ, ਇਹਨਾਂ ਤੇ ਬਣਦੀਆਂ ਕਾਰਵਾਈਆਂ ਕਰਕੇ ਤੇ ਇਹਨਾਂ ਨੂੰ ਬਣਦੀਆਂ ਸਜ਼ਾਵਾਂ ਦਿੱਤੀਆਂ ਜਾਣ, ਚਲਾਨ ਕੱਟਿਆ ਜਾਵੇ ਤੇ ਇਹਨਾਂ ਨੂੰ ਜੋ ਵੀ ਇਹਨਾਂ ਤੇ ਬਣਦਾ ਹੋਇਆ ਕਾਨੂੰਨੀ ਕਾਰਵਾਈ ਕੀਤੀ ਜਾਵੇ, ਨਜਾਇਜ਼ ਅਸਲੇ ਦਾ ਕੇਸ ਇਹਨਾਂ ਤੇ ਪਵੇ ਤੇ ਉਸ ਤੋਂ ਬਾਅਦ ਵਿੱਚ ਜਿਹੜਾ ਇਸ ਬੱਚੇ ਦੇ ਨਾਲ ਇਰਾਦਾ ਕਤਲ ਦਾ ਇਹਨਾਂ ਤੇ ਕੇਸ ਬਣਦਾ, ਕਿਡਨੈਪਿੰਗ ਦਾ ਕੇਸ ਬਣਦਾ, ਇਹ ਸਾਰੀਆਂ ਧਾਰਾਵਾਂ ਲੱਗ ਕੇ ਇਸ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਨੂੰ ਜੋ ਅਸੀਂ ਕੰਪਲੇਂਟ ਕਰ ਦਿੱਤੀ ਆ, ਕੱਲ੍ਹ ਰੇਡ ਵੱਜੀ ਸੀ ਤੇ ਸਾਨੂੰ ਕੋਈ ਨਹੀਂ ਮਿਲਿਆ, ਸਭ ਫਰਾਰ ਹੈ।
ਪੁਲਿਸ ਕੰਪਲੇਂਟ ਕਰਤੀ ਹੈ? ਤੇ ਇੱਥੇ ਪੁਲਿਸ ਆਈ ਸੀ ਤੁਹਾਡੇ ਚੈੱਕ ਜਾਂਚ ਕਰਕੇ ਗਏ ਬੱਚੇ ਨੂੰ?
ਹਾਂਜੀ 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 ਪੁਲਿਸ ਆਈ ਆ, ਬਿਆਨ ਲੈ ਕੇ ਗਈ ਆ, ਪਰ ਇਹ ਜੋ ਕਹਿੰਦੇ ਪੂਰੀ ਤਰ੍ਹਾਂ ਇਹ ਮੁੰਡਾ ਠੀਕ ਨਹੀਂ ਹੈਗਾ। ਕਿਉਂ? ਮਾਨਸਿਕ ਪਰੇਸ਼ਾਨੀ ਹੈ, ਸਰੀਰਕ ਪਰੇਸ਼ਾਨੀ ਹੈ, ਪੂਰਾ ਸਰੀਰ ਟੁੱਟਾ ਭੱਜਾ ਪਿਆ ਆ। ਨਾ ਅੱਜ ਬੱਚੇ ਕੋਲ ਮੂੰਹ ਦੇ ਵਿੱਚ ਵੀ ਸੱਟਾਂ ਲੱਗੀਆਂ ਹੋਈਆਂ। ਉਹਨਾਂ ਨੇ ਇੰਨਾ ਤਸ਼ੱਦਦ ਕੀਤਾ, ਇਹਨੂੰ ਕੁੱਟ-ਕੁੱਟ ਕੇ ਇਹਦੇ ਮੂੰਹ ਦੇ ਵਿੱਚ ਮਿੱਟੀ ਭਰੀ ਗਈ, ਉੱਤੋਂ ਰੁਮਾਲ ਦੇ ਨਾਲ ਮੂੰਹ ਬੰਨਿਆ ਗਿਆ ਕਿ ਮਰ ਜਾਵੇ। ਇਹਦੇ ਨੱਕ ਤੇ ਮਾਰਿਆ ਗਿਆ, ਇਹਦਾ ਗਲ ਘੁੱਟਿਆ ਗਿਆ, ਦੇਖੋ ਆਹ ਨਿਸ਼ਾਨ ਪਏ ਹੋਏ ਆ। ਇਹਦਾ ਗਲ ਘੁੱਟਿਆ ਕੇ ਮਾਰ ਦਿੱਤਾ ਜਾਵੇ। ਤਰ੍ਹਾਂ ਤਰ੍ਹਾਂ ਤਰੀਕੇ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਇਹਨੂੰ ਬਰਾਮਦ ਕੀਤਾ ਗਿਆ, ਉਸ ਵੇਲੇ ਵੀ ਇਹਦੇ ਸਿਰ ਦੇ ਵਿੱਚ ਘਣ ਮਾਰ ਕੇ ਇਹਦੀ ਮੌਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਗਨ ਇਹਦੇ ਸਿਰ ਤੇ ਰੱਖੀ ਹੋਈ ਸੀ ਕਿ ਗੋਲੀ ਮਾਰ ਦਿੱਤੀ ਜਾਵੇ, ਪਰ ਉਸ ਮਾਲਕ ਦਾ ਮੈਂ ਲੱਖ ਲੱਖ ਸ਼ੁਕਰ ਕਰਦਾ, ਇਹਦੀ ਜਾਨ ਬਚ ਗਈ ਹੈ। ਪ੍ਰਸ਼ਾਸਨ ਅੱਗੇ ਇਹੋ ਮੰਗ ਹੈ ਕਿ।